ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੇਨਤੀ ਕਰਨੀ ਹੈ, ਜਿੰਨੇ ਵੀ ਬੰਦੇ ਪ੍ਰਵਾਸੀਆਂ ਦੇ ਵਿਰੋਧ ਵਿੱਚ ਨੇ, ਹੁਣ ਥੋੜ੍ਹਾ ਜਿਹਾ ਸਮਝੋ, ਅਕਲ ਤੋਂ ਕੰਮ ਲਓ। ਉਹਦਾ ਕਾਰਨ ਇਹ ਹੈ ਵੀ ਪੰਜਾਬ ਦੇ ਜਿਹੜੇ ਇੰਡਸਟਰੀ ਦੇ ਮਾਲਕ ਨੇ ਤੇ ਜਾਂ ਪੰਜਾਬ ਦੇ ਵੱਡੇ ਕਿਸਾਨ ਨੇ, ਦੁਕਾਨਦਾਰ ਨੇ, ਤੇ ਉਹ ਸਾਰੇ ਹੀ ਪ੍ਰਵਾਸੀਆਂ ਤੋਂ ਕੰਮ ਲੈਂਦੇ ਨੇ, ਉਹ ਪ੍ਰਵਾਸੀਆਂ ਦੇ ਹੱਕ ਵਿੱਚ ਆ ਚੁੱਕੇ। ਤੇ ਹੁਣ ਅਸੀਂ ਐਵੇਂ ਜਾਣਬੁੱਝ ਕੇ ਰੌਲਾ ਨਾ ਪਾਈਏ ਤੇ ਇਹਦੇ ਵਿੱਚ ਸਾਨੂੰ ਕੋਈ ਬੈਨੀਫਿਟ ਨਹੀਂ ਹੋਣਾ। ਹਾਂ, ਇੱਕ ਗੱਲ, ਜਿਹੜੇ ਸਾਰੇ ਹੀ ਭਾਵੇਂ ਕਿਸਾਨ ਜਥੀਆਂ ਜਥੇਬੰਦੀਆਂ ਵਾਲੇ ਨੇ ਜਾਂ ਆੜ੍ਹਤੀਏ ਨੇ ਜਾਂ ਦੁਕਾਨਾਂ ਵਾਲੇ ਨੇ, ਫੈਕਟਰੀਆਂ ਵਾਲੇ ਨੇ, ਇੰਡਸਟਰੀ ਵਾਲੇ ਨੇ, ਉਹ ਇਹ ਕਹਿੰਦੇ ਆ ਵੀ ਜਿਹੜਾ ਬੰਦਾ ਗਲਤੀ ਕਰਦਾ ਉਹਨੂੰ ਸਜ਼ਾ ਸਖਤ ਤੋਂ ਸਖਤ ਮਿਲੇ। ਇੱਥੋਂ ਤੱਕ ਸਹਿਮਤ ਨੇ ਸਾਰੇ। ਪਰ ਜਿਹੜੀ ਮਾਰ ਧਾੜ ਕਰਕੇ ਤੁਸੀਂ ਪ੍ਰਵਾਸੀਆਂ ਨੂੰ ਭਜਾਉਣ ਦੀ ਗੱਲ ਕਰਦੇ ਹੋ, ਇਹ ਹੁਣ ਸਭ ਕੁਝ ਉਲਟ ਹੋ ਗਿਆ। ਹੋਊਗਾ ਵੀ। ਜਿੰਨੇ ਕੁ ਫੋਨ ਆ ਰਹੇ ਨੇ, ਉਹ ਕਹਿੰਦੇ ਇਹ ਦੱਸੋ ਵੀ ਕੱਲ੍ਹ ਨੂੰ ਸਾਨੂੰ ਮਜ਼ਦੂਰਾਂ ਦੀ ਲੋੜ ਪੈਣੀ ਹੈ, ਕੌਣ ਹੈ ਉਹ ਬੰਦਾ ਜਿਹੜਾ ਸਾਨੂੰ ਮਜ਼ਦੂਰ ਦੇਊਗਾ? ਦੱਸੋ, ਜ਼ਿੰਮੇਵਾਰੀ ਲਵੇ ਕੋਈ। ਹੁਣ ਕੱਲ੍ਹ ਨੂੰ ਝੋਨੇ ਦੀ ਵਢਾਈ ਸ਼ੁਰੂ ਹੈ, ਮੰਨ ਕੇ ਚੱਲੋ, ਫਿਰ ਕਣਕ, ਆਲੂ, ਸਬਜ਼ੀਆਂ, ਬਥੇਰਾ ਕੁਛ ਹੈ ਇੱਥੇ, ਤੇ ਉੱਥੇ ਮਜ਼ਦੂਰ ਕੌਣ ਦੇਊਗਾ? ਉਹ ਸਾਰੇ ਇਹ ਕਹਿ ਰਹੇ। ਔਰ ਇੰਡਸਟਰੀ ਦੇ ਵਿੱਚ ਜਿਹੜੇ ਬੰਦੇ ਕੰਮ ਕਰਦੇ ਆ, ਉਹਦੇ ਵਿੱਚ ਪੰਜਾਬੀ ਤਾਂ ਬਹੁਤ ਥੋੜ੍ਹੇ ਆ, ਸਾਰੇ ਪ੍ਰਵਾਸੀ ਆ। ਤੇ ਇੱਕ ਮਾਫ ਕਰਨਾ, ਗੱਲ ਕੌੜੀ ਹੈ, ਸਾਡੇ ਜਿਹੜੇ ਪੰਜਾਬ ਦੇ ਵਸਿੰਦੇ ਪੰਜਾਬੀ ਮਜ਼ਦੂਰ ਨੇ, ਉਹ ਇੱਦਾਂ ਕੰਮ ਕਰਕੇ ਰਾਜੀ ਵੀ ਨਹੀਂ। ਇਹ ਵੀ ਸੱਚਾਈ ਹੈ ਬਹੁਤ ਵੱਡੀ। ਮਤਲਬ ਜਿਹੜੇ ਵਿਰੋਧ ਕਰਨ ਵਾਲੇ ਨੇ ਨਾ, ਹੁਣ ਉਹਨਾਂ ਦੇ ਛਿੱਤਰ ਪੈਣੇ ਸ਼ੁਰੂ ਹੋ ਗਏ। ਪੁਲਿਸ ਵੀ ਪਰਚੇ ਪਾਊ ਜਿਹੜੇ ਬੰਦੇ ਕਾਨੂੰਨ ਨੂੰ ਹੱਥ ਵਿੱਚ ਲੈਣਗੇ। ਕਿਸੇ ਰੇਹੜੀ ਤੇ ਨੁਕਸਾਨ ਕਰਤਾ, ਕਿਸੇ ਸੱਟ ਫੇਟ ਵੱਜ ਗਈ, ਉਹਦਾ ਖਮਿਆਜਾ ਵੀ ਫਿਰ ਭੁਗਤਣਾ ਪਊ। ਮੈਂ ਬੇਨਤੀ ਤਾਂ ਕੀਤੀ ਹੈ, ਜਿੰਨੇ ਕੁ ਫੋਨ ਮੈਨੂੰ ਆਏ ਸੀ, ਪਹਿਲਾਂ ਮੈਂ ਵੀਡੀਓ ਇਹ ਤਰੀਕੇ ਨਾਲ ਪਾਈ ਸੀ ਕਿ ਕੰਟਰੋਲ ਕੀਤਾ ਜਾਵੇ ਔਰ ਜੇ ਕੋਈ ਗਲਤੀ ਕਰਦਾ ਉਹਨੂੰ ਇੱਥੋਂ ਭਜਾਇਆ ਜਾਵੇ। ਹੁਣ ਵੀ ਕਹਿੰਦੇ ਨਾਲ ਹੀ ਇਹ ਗੱਲ, ਇਹ ਮੈਂ ਇਕੱਲਾ ਨਹੀਂ, ਸਾਰੇ ਕਹਿ ਰਹੇ ਨੇ ਵੀ ਇੱਥੇ ਕੋਈ ਜ਼ਮੀਨ ਨਾ ਖਰੀਦ ਸਕੇ, ਕੋਈ ਪ੍ਰਾਪਰਟੀ ਨਾ ਖਰੀਦ ਸਕੇ, ਇਹ ਸਰਕਾਰ ਦਾ ਕੰਮ ਹੈ ਕੋਈ ਕਾਨੂੰਨ ਬਣਾਉਣਾ। ਪਰ ਅਸੀਂ ਕਾਨੂੰਨ ਨੂੰ ਹੱਥਾਂ ਵਿੱਚ ਲੈ ਕੇ ਆਪਣੇ ਆਪ ਨੂੰ ਖਤਰੇ ਵਿੱਚ ਨਾ ਪਾਈਏ, ਕਿਉਂਕਿ ਅਸੀਂ ਜੈਕਾਰੇ ਜਕੂਰੇ ਛੱਡ ਕੇ ਇਨਕਲਾਬ ਜਿੰਦਾਬਾਦ ਕਹਿ ਕੇ ਹਫੜਾ ਦਫੜੀ ਤਾਂ ਮਚਾ ਦਿੰਦੇ ਹਾਂ, ਪਰ ਬਾਅਦ ਵਿੱਚ ਕੋਈ ਨਾਲ ਖੜਦਾ ਨਹੀਂ। ਬਠਿੰਡੇ ਚਾਰ ਪੰਜ ਦੇ ਛਿੱਤਰ ਪਏ, ਅੱਜ ਮੈਨੂੰ ਉਹੀ ਫੋਨ ਕਰੀ ਜਾਣ, ਕਹਿੰਦੇ ਜੀ ਹੁਣ ਕੋਈ ਨਾਲ ਨਹੀਂ ਖੜਦਾ। ਨਾਲ ਕੀ ਨਹੀਂ ਖੜਨਾ? ਜਿਹੜਾ ਬੋਲੂ ਉਹੀ ਕੁੰਡਾ ਖੋਲੂ, ਇਹ ਸਭ ਨੂੰ ਪਤਾ ਹੈ। ਆਪਣੇ ਪਰਿਵਾਰ ਦੀ ਕੇਅਰ ਕਰੋ ਔਰ ਜਿਹੜਾ ਬੰਦਾ ਗਲਤੀ ਕਰਦਾ ਹੈ ਉਹਦੀ ਪੁਲਿਸ ਨੂੰ ਕੰਪਲੇਂਟ ਕਰੋ ਤੇ ਉਹ 'ਤੇ ਕਾਰਵਾਈ ਕਰਵਾਓ, ਪਰ ਪੰਜਾਬ ਦਾ ਮਾਹੌਲ ਨਾ ਖਰਾਬ ਕਰੋ। ਤੁਹਾਡੇ ਵਿੱਚੋਂ ਕਿੰਨੇ ਕੁ ਉਹ ਲੋਕ ਨੇ ਜਿਹੜੇ ਮਿਹਨਤ ਮਜ਼ਦੂਰੀ ਕਰਦੇ ਨੇ ਔਰ ਕਿੰਨੇ ਕੁ ਉਹ ਲੋਕ ਨੇ ਜਿਹੜਾ ਵਿਹਲੜ ਲਾਣਾ ਕੇਵਲ ਵਿਦਵਾਨੀ ਘੋਟਦਾ ਹੁੰਦਾ ਹੈ YouTube ਤੇ, Facebook ਤੇ? ਸਭ ਦੀਆਂ ਪੋਲਾਂ ਖੁੱਲ੍ਹ ਗਈਆਂ। ਆ ਲੱਖੇ ਵਰਗੇ ਆਪ ਆਪਣੇ ਘਰਾੜਿਆਂ ਤੇ ਪ੍ਰਵਾਸੀ ਮਜ਼ਦੂਰ ਰੱਖੀ ਬੈਠੇ ਆ ਤੇ ਲੋਕਾਂ ਨੂੰ ਸੁਝਾਅ ਦਿੰਦੇ ਸੀ ਕਿ ਭਈਏ ਭਜਾ ਦਿਓ। ਹੁਣ ਪੱਤਰਕਾਰ ਸਵਾਲ ਕਰੀ ਜਾਂਦੇ, ਹੁਣ ਜਵਾਬ ਕੋਈ ਨਹੀਂ ਆਉਂਦਾ ਇਹਨਾਂ ਨੂੰ। ਮਤਲਬ ਕਹਿਣ ਤੋਂ ਹੈਗਾ ਵੀ ਹੁਣ ਥੋੜ੍ਹਾ ਜਿਹਾ ਜਿਹੜਾ ਭਈਆਂ ਦੇ ਹੱਕ ਵਿੱਚ, ਜਾਣੀ ਕਿ ਪ੍ਰਵਾਸੀਆਂ ਦੇ ਹੱਕ ਵਿੱਚ ਮਾਹੌਲ ਬਣ ਗਿਆ ਤੇ ਉਹ ਕੋਈ ਰਾਜਨੀਤੀ ਨਹੀਂ ਹੈਗੀ। ਇਹ ਉਹ ਲੋਕ ਹੱਕ ਵਿੱਚ ਖੜੇ ਨੇ ਜਿਹੜੇ ਕਹਿੰਦੇ ਅਸੀਂ ਪ੍ਰਵਾਸੀਆਂ ਤੋਂ ਬਿਨਾਂ ਆਪਣਾ ਕਾਰੋਬਾਰ ਠੱਪ ਥੋੜ੍ਹੀ ਕਰਾਉਣਾ। ਜਾਂ ਤਾਂ ਜ਼ਿੰਮੇਵਾਰੀ ਲਓ ਨਾ, ਜਿਹੜੀਆਂ ਫੈਕਟਰੀਆਂ ਦੇ ਵਿੱਚ ਪ੍ਰਵਾਸੀ ਮਜ਼ਦੂਰ ਕੰਮ ਕਰਦੇ ਨੇ, ਉਹ ਕਹਿੰਦੇ ਸਾਨੂੰ ਮਜ਼ਦੂਰ ਦੇ ਦਿਓ ਜੀ, ਅਸੀਂ ਕੱਢ ਦਿੰਦੇ ਹਾਂ। ਤੇ ਮਜ਼ਦੂਰ ਅਸੀਂ ਕਿੱਥੋਂ ਲੈ ਕੇ ਆਉਣੇ ਨੇ? ਅੱਧਾ ਪੰਜਾਬ ਤਾਂ ਅਸੀਂ ਕੈਨੇਡਾ, ਅਮਰੀਕਾ, ਇੰਗਲੈਂਡ, ਆਸਟ੍ਰੇਲੀਆ ਭੇਜਤਾ। ਤੁਸੀਂ ਦੁਆਬੇ ਤੇ ਮਾਝੇ ਦੇ ਵਿਚਾਲੇ ਜਾ ਕੇ ਦੇਖੋ, ਕਿੱਡੀਆਂ ਕਿੱਡੀਆਂ ਕੋਠੀਆਂ ਖਾਲੀ ਪਈਆਂ ਨੇ। ਜਾਂ ਤਾਂ ਉੱਥੇ ਬਜ਼ੁਰਗ ਰਹਿੰਦੇ ਆ ਇਕੱਲੇ, ਜਾਂ ਉੱਥੇ ਕਬੂਤਰ ਬੋਲਦੇ ਆ। ਤੇ ਹੁਣ ਤਾਂ ਮਾਲਵੇ ਦੇ ਵਿੱਚ ਵੀ ਟ੍ਰੈਂਡ ਹੈਗਾ, ਵੀਹ ਲੱਖ ਲੱਗੇ, ਤੀਹ ਲੱਖ ਲੱਗੇ, ਵਿਆਹ ਡੁਪਲੀਕੇਟ ਕਰਾਉਣਾ ਪਵੇ, ਕੁੜੀ ਦੇ ਵੈਂਡ ਆਏ ਹੋਣ, ਅਸੀਂ ਮੁੰਡੇ ਵਾਲੇ ਨੇ ਖਰਚਾ ਕਰਨਾ ਤੇ ਅਸੀਂ ਪੰਜਾਬ ਤਾਂ ਖਾਲੀ ਕਰਤਾ। ਤੇ ਇਹੀ ਲੋਕ ਜਿਹੜੇ ਇੱਥੇ ਕੰਮ ਕਰਕੇ ਰਾਜੀ ਨਹੀਂ, ਉੱਥੇ ਜਾ ਕੇ ਖੇਤਾਂ ਦੇ ਵਿੱਚ ਸਬਜ਼ੀਆਂ ਵੀ ਲਾਉਂਦੇ ਨੇ, ਹੌਸਪੀਟਲਾਂ ਦੇ ਵਿੱਚ ਕਲੀਨਿੰਗ ਦਾ ਕੰਮ ਕਰਦੇ ਨੇ, ਝਾੜੂ ਮਾਰ। ਜਿਹੜੇ ਬੰਦੇ ਆਪਣੇ ਘਰ ਵਿੱਚ ਵਾਸ਼ਰੂਮ ਨਹੀਂ ਸਾਫ਼ ਕਰ ਸਕਦੇ ਨਾ, ਉੱਥੇ ਜਾ ਕੇ ਇਹੀ ਕੰਮ ਕਰਦੇ ਆ।
ਜੇ ਤੁਸੀਂ ਪੰਜਾਬ ਖਾਲੀ ਕਰਤਾ, ਫਿਰ ਪ੍ਰਵਾਸੀ ਤਾਂ ਫਿਰ ਆਉਣਗੇ ਆਉਣਗੇ। ਨਾਲੇ ਮਿਹਨਤ ਮਜ਼ਦੂਰੀ ਖਾਤਰ ਆਉਂਦੇ ਆ ਜੀ। ਤੇ ਹੁਣ ਟ੍ਰੈਂਡ ਬਦਲ ਗਿਆ ਆ। ਜਿਹੜੇ ਬੰਦੇ ਗੁੰਡਾਗਰਦੀ ਕਰਦੇ, ਉਹਨਾਂ ਨੂੰ ਬੇਨਤੀ ਹੈ ਵੀ ਥੋੜ੍ਹਾ ਜਿਹਾ ਹੋਸ਼ ਤੋਂ ਕੰਮ ਲਓ। ਜਦੋਂ ਪੁਲਿਸ ਨੇ ਚੱਕ ਕੇ ਪਾਇਆ ਪਰਚਾ, ਫਿਰ ਕਿਸੇ ਨੇ ਨਹੀਂ ਖੜਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।